ਆਜੋ ਆਜੋ ਭਾਈ, ਸ਼ੇਰਪੁਰ ਤੇ
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ, ਆਧਾਰ ਸਟੋਰ ਤੇ ਤੁਹਾਡਾ ਸਵਾਗਤ ਹੈ। ਤੁਸੀਂ ਸਾਰੇ ਠੀਕ ਹੋਵੋਗੇ? ਠੀਕ ਹੈ ਜੀ। ਸਾਡੇ ਕੋਲ ਜਿਹੜੇ ਆਫਰ ਚੱਲਦੇ ਨੇਗੇ, ਠੀਕ ਹੈ, ਤੁਹਾਨੂੰ ਦੱਸਿਆ ਸੀਗਾ ਪਹਿਲਾਂ ਵੀ, ਜਿਹੜਾ ਬੰਦਾ ਸ਼ੇਅਰ ਕਰੂਗਾ, ਠੀਕ ਹੈ, ਉਹਨੂੰ ਦੋ ਪਰਸੈਂਟ ਐਕਸਟਰਾ ਮਿਲੂਗਾ। ਸਾਡੇ ਕੋਲੇ ਜਿਵੇਂ ਤਾਜ ਮਹਿਲ ਚਾਹ ਗਈ, ਅੱਧਾ ਕਿਲੋ ਵਾਲੀ ਚਾਹ ਗਈ, ਜ਼ਿਆਦਾਤਰ ਜਿਹੜੀ ਕਿਲੋ ਵਾਲੀ ਚਾਹ ਗਈ ਉਹ ਸਸਤੀ ਪੈਂਦੀ ਹੁੰਦੀ ਹੈ, ਠੀਕ ਹੈ। ਉਹ ਆਪਣੇ ਕੋਲੇ ਚਾਰ ਸੌ ਨੱਬੇ ਰੁਪਏ ਜਾਂ ਪੰਜ ਸੌ ਰੁਪਏ ਦੀ ਚਾਹ ਪੈਂਦੀ ਹੈਗੀ ਤਾਜ ਮਹਿਲ, ਠੀਕ ਹੈ, ਕਿਲੋ ਵਾਲੀ। ਤੇ ਸਾਡੇ ਕੋਲੇ ਹੁਣ ਜਿਹੜੀ ਤਾਜ ਮਹਿਲ ਅੱਧਾ ਕਿਲੋ ਵਾਲੀ ਆਈ ਹੈਗੀ, ਜਿਹਨੂੰ ਘੱਟ ਕੁਆਂਟੀਟੀ ਦੇ ਵਿੱਚ ਲੈਣੀ ਹੈਗੀ ਤਾਂ ਉਹ ਦੋ ਸੌ ਸੱਠ ਰੁਪਏ ਦੀ ਪੈਂਦੀ ਹੈ, ਪੰਜ ਸੌ ਵੀਹ ਰੁਪਏ ਦੀ ਅੱਧਾ ਕਿਲੋ। ਨਹੀਂ ਇਹ ਸਸਤੀ ਨਹੀਂ ਪੈਂਦੀ, ਨਹੀਂ ਮਹਿੰਗੀ ਪੈਂਦੀ ਹੈ ਚਾਹ, ਠੀਕ ਹੈ। ਜਿਹਦੀ ਕਿ ਐਮ ਆਰ ਪੀ ਹੁੰਦੀ ਹੈਗੀ ਇਹ ਤਿੰਨ ਸੌ ਵੀਹ, ਤੁਹਾਨੂੰ ਦੋ ਸੌ ਸੱਠ ਰੁਪਏ ਦੀ ਪਊਗੀ। ਸਾਡੇ ਕੋਲ ਇੱਕ ਸੰਜੀਵਨੀ ਤਾਰਾ ਚਾਹ ਹੈਗੀ ਤੇ ਕਾਫੀ ਲੋਕ ਵਰਤਦੇ ਨੇ, ਬਹੁਤ ਵਧੀਆ ਚਾਹ ਹੈਗੀ, ਗੁੱਡ ਰਿਜ਼ਲਟ ਹੈ ਇਹਦਾ, ਠੀਕ ਹੈ। ਓਨਲੀ ਦੋ ਸੌ ਰੁਪਏ ਦੀ ਇਹ ਕਿਲੋ ਪੈਂਦੀ ਹੈਗੀ ਚਾਹ, ਬਹੁਤ ਵਧੀਆ ਚਾਹ ਹੈਗੀ। ਤੇ ਤਾਜ਼ਾ ਚਾਹ ਬਰੋਕਨ ਬੌਂਡ ਵਾਲਿਆਂ ਦੀ, ਤਾਜ ਮਹਿਲ ਵਾਲਿਆਂ ਦੀ ਚਾਹ ਹੈਗੀ, ਠੀਕ ਹੈ। ਓਨਲੀ ਇਹ ਪਚਾਨਵੇਂ ਰੁਪਏ ਦੀ ਪੈਂਦੀ ਹੈ, ਇੱਕ ਸੌ ਨੱਬੇ ਰੁਪਏ ਦੀ ਕਿਲੋ ਬੈਠ ਗਈ, ਠੀਕ ਹੈ ਜੀ। ਤੇ ਆਪਣੇ ਕੋਲ ਜਿਹੜੀ ਕੈਂਡੀ ਆਈ ਆ ਚਿੰਟੂ ਦੀ ਲੰਡਨ ਗੋਲਡ, ਓਨਲੀ ਕਿੰਨੇ ਦੀ ਪੈਂਦੀ ਆ? ਸੱਤਰ ਰੁਪਏ ਦੀ ਪੈਂਦੀ ਆ, ਜਿਹਦੀ ਕਿ ਸੌ ਟੌਫੀਆਂ ਨੇਗੀਆਂ, ਇੱਕ ਸੌ ਪੰਜ ਟੌਫੀਆਂ ਨੇਗੀਆਂ, ਸੌ ਤੋਂ ਪਲੱਸ ਨੇਗੀਆਂ, ਤੇ ਸੌ ਐਮ ਆਰ ਪੀ ਹੈਗੀ। ਤੇ ਤੁਹਾਨੂੰ ਕਿੰਨੇ ਦੀ? ਸੱਤਰ ਰੁਪਏ ਦੀ ਪੈਂਦੀ ਹੈਗੀ। ਕਿੱਥੇ ਪੈਂਦੀ ਹੈ? ਆਧਾਰ ਸਟੋਰ ਸ਼ੇਰਪੁਰ, ਠੀਕ ਹੈ ਜੀ। ਆ ਬੀਬਾ ਦੀ ਕੈਚਅਪ ਆ ਗਈ, ਠੀਕ ਹੈ ਜੀ। ਬੀਬਾ ਕੰਪਨੀ ਬਹੁਤ ਮਸ਼ਹੂਰ ਕੰਪਨੀ ਹੈਗੀ, ਠੀਕ ਹੈ ਜੀ। ਟਮਾਟੋ ਕੈਚਅਪ ਹੈ ਇਹਦੀ ਜਿਹੜੀ ਪਝੱਤਰ ਐਮ ਆਰ ਪੀ ਹੈ, ਸਾਢੇ ਸੈਂਤੀ ਰੁਪਏ ਦੀ ਇਹ ਸਿੰਗਲ ਪੀਸ ਪੈਂਦਾ, ਹਾਫ ਰੇਟ ਤੇ ਪੈਂਦਾ ਹੈਗਾ, ਕਾਫੀ ਸਸਤਾ ਹੈਗਾ, ਠੀਕ ਹੈ। ਸਾਢੇ ਚਾਰ ਸੌ ਗ੍ਰਾਮ ਅੱਧਾ ਕਿਲੋ ਆ, ਠੀਕ ਹੈ ਜੀ। ਤੇ ਆਪਣਾ ਵਾਓ ਦਾ ਹੇਅਰ ਫਾਲ, ਜਿਹਦੇ ਵਾਲ ਝੜਦੇ ਹੋਣ, ਵਾਓ ਦਾ ਹੇਅਰ ਫਾਲ ਦਾ ਸ਼ੈਂਪੂ ਹੈਗਾ, ਇੱਕ ਲੀਟਰ ਸ਼ੈਂਪੂ ਹੈਗਾ, ਜਿਹਦੀ ਕਿ ਐਮ ਆਰ ਪੀ ਹੈਗੀ ਇੱਕ ਹਜ਼ਾਰ ਨੜਿਨਵੇਂ ਰੁਪਏ, ਠੀਕ ਹੈ ਜੀ। ਤੁਹਾਨੂੰ ਕਿੰਨੇ ਦੇ ਪੈਂਦਾ? ਓਨਲੀ ਤਿੰਨ ਸੌ ਅੱਸੀ ਰੁਪਏ। ਹਾਫ ਰੇਟ ਵੀ ਇਹਦਾ ਸਾਢੇ ਪੰਜ ਸੌ ਬਣਦਾ ਹੈਗਾ, ਠੀਕ ਹੈ ਜੀ। ਤੇ ਤੁਹਾਨੂੰ ਕਿੰਨੇ ਪੈਂਦਾ? ਤਿੰਨ ਸੌ ਅੱਸੀ ਰੁਪਏ ਦਾ ਪੈਂਦਾ ਹੈਗਾ। ਐਂਟੀ ਹੇਅਰ ਫਾਲ, ਜਿਹਦੇ ਵਾਲ ਝੜਦੇ ਹੋਣ ਉਹਦੇ ਵਾਸਤੇ ਬਹੁਤ ਵਧੀਆ ਸ਼ੈਂਪੂ ਹੈਗਾ, ਠੀਕ ਹੈ ਜੀ। ਜਿਵੇਂ ਆਪਣੇ ਬਾਰਾਂ ਪੀਸਾਂ ਦੀ ਆ ਪੰਜ ਰੁਪਏ ਵਾਲਾ ਬਿਸਕੁਟ ਹੁੰਦਾ ਹੈਗਾ, ਠੀਕ ਹੈ, ਸੱਠ ਰੁਪਏ ਦਾ ਪੈਂਦਾ ਹੈਗਾ ਪੰਜ ਰੁਪਏ ਵਾਲਾ, ਠੀਕ ਹੈ। ਤੁਹਾਨੂੰ ਕੀ ਹੁੰਦਾ? ਉਹਨੇ ਪਚਵੰਜਾ ਰੁਪਏ ਦਾ ਇਹ ਬਾਰਾਂ ਪੀਸ ਪੈਣਗੇ, ਠੀਕ ਹੈ, ਸਾਢੇ ਚਾਰ ਰੁਪਏ ਦਾ ਬੈਠ ਗਿਆ, ਠੀਕ ਹੈ ਜੀ। ਤੇ ਗਗਨ ਦਾ ਬਨਸਪਤੀ ਹੈ ਜੀ, ਇਹਦੇ ਕੋਲੇ ਆਪਣੇ ਕੋਲ ਆਫਰ ਚੱਲਦੀ ਰਹਿੰਦੇ ਨੇ, ਇੱਕ ਸੌ ਸੈਂਤੀ ਰੁਪਏ ਦਾ ਤੁਹਾਨੂੰ ਪਊਗਾ, ਇੱਕ ਸੌ ਸੈਂਤੀ ਰੁਪਏ ਦਾ ਗਗਨ ਦਾ ਬਨਸਪਤੀ ਘਿਓ, ਠੀਕ ਹੈ। ਟੌਪ ਦੀ ਕੰਪਨੀ ਆ ਗਗਨ, ਤੁਸੀਂ ਜਾਣਦੇ ਹੋ, ਠੀਕ ਹੈ ਜੀ। ਤੇ ਸਾਡੇ ਕੋਲੇ ਪਿਜਨ ਕੰਪਨੀ ਦੀ ਬੋਤਲ ਹੈ, ਠੀਕ ਹੈ ਜੀ।
ਆਪਣੇ ਕੋਲ ਜਿਹੜੀ।
ਤੇ ਸਾਡੇ ਕੋਲੇ ਹੌਟ ਐਂਡ ਕੋਲਡ ਆ, ਚੌਵੀ ਘੰਟਿਆਂ ਦੀ ਗਾਰੰਟੀ ਹੁੰਦੀ ਹੈ। ਇੱਕ ਲੀਟਰ ਵਾਲੀ ਬੋਤਲ ਹੈਗੀ, ਓਨਲੀ ਇਹ ਛੇ ਸੌ ਅੱਸੀ ਰੁਪਏ ਦੀ ਪੈਂਦੀ ਹੈਗੀ, ਇੱਕ ਲੀਟਰ ਵਾਲੀ ਪਿਜਨ ਕੰਪਨੀ ਦੀ, ਨਾਲ ਇਹਦੇ ਕਵਰ ਆ ਫ੍ਰੀ ਹੈਗਾ, ਠੀਕ ਹੈ ਜੀ। ਤੇ ਆਪਣੇ ਕੋਲ ਜਿਵੇਂ ਕਾਪਰ ਦੇ ਕਹਿੰਦੇ ਹੁੰਦੇ ਨੇ ਤਾਂਬੇ 'ਚ ਪਾਣੀ ਪੀਣਾ ਚਾਹੀਦਾ ਹੈਗਾ, ਉਸ ਤਰ੍ਹਾਂ ਦੀ ਬੋਤਲ ਆਉਂਦੀ ਹੈਗੀ, ਓਨਲੀ ਇਹ ਪੰਜ ਸੌ ਨੜਿਨਵੇਂ ਰੁਪਏ ਦੀ ਪੈਂਦੀ ਹੈ, ਛੇ ਸੌ ਰੁਪਏ ਦੀ ਪੈਂਦੀ ਹੈਗੀ, ਠੀਕ ਹੈ ਜੀ, ਕਾਪਰ ਦੀ ਬੋਤਲ, ਠੀਕ ਹੈ। ਇਹ ਰੇਟ ਤੁਹਾਨੂੰ ਕਿਤੇ ਵੀ ਨਹੀਂ ਮਿਲਣਾ ਹੈਗਾ।
ਤੇ ਟਾਟਾ ਦਾ ਆਪਣੇ ਕੋਲ ਬੇਸਨ ਆ ਗਿਆ ਜੀ, ਟਾਟਾ ਦਾ ਬੇਸਨ, ਠੀਕ ਹੈ ਜੀ। ਚਣਾ ਦਾਲ ਵੀ ਤੁਹਾਨੂੰ ਅੱਸੀ ਰੁਪਏ ਦੀ ਪੈਂਦੀ ਹੁੰਦੀ ਹੈ, ਨੀਅਰ ਅਬਾਊਟ ਅੱਸੀ ਰੁਪਏ ਰੇਟ ਹੁੰਦਾ। ਤੁਹਾਨੂੰ ਟਾਟਾ ਦਾ ਬੇਸਨ, ਠੀਕ ਹੈ, ਦਲ ਕੇ ਵੀ ਅੱਸੀ ਰੁਪਏ ਦਾ ਇਹ ਪੈ ਗਿਆ, ਠੀਕ ਹੈ। ਇੰਨਾ ਸਸਤਾ ਦੇਖ ਲਓ, ਚਨੇ ਦਾਲ ਦਾ ਵੀ ਰੇਟ ਅੱਸੀ ਰੁਪਏ ਹੈਗਾ, ਤੁਹਾਨੂੰ ਦਲ ਕੇ ਵੀ ਅੱਸੀ ਰੁਪਏ ਦਾ ਇਹ ਟਾਟਾ ਦਾ ਬੇਸਨ ਪੈ ਗਿਆ। ਟਾਟਾ ਦਾ ਟੌਪ ਦਾ ਬ੍ਰਾਂਡ ਹੈਗਾ, ਸਾਰਿਆਂ ਨਾਲੋਂ ਰੇਟ ਵੀ ਇਹਦਾ ਉੱਪਰਲੀ ਹੁੰਦਾ ਹੈਗਾ। ਸਾਡੇ ਕੋਲੇ ਆਧਾਰ ਸਟੋਰ ਸ਼ੇਰਪੁਰ ਓਨਲੀ ਅੱਸੀ ਰੁਪਏ ਦਾ ਪੈਂਦਾ ਇਹ, ਠੀਕ ਹੈ ਜੀ। ਜਿੰਨੀ ਕੁ ਮਰਜ਼ੀ ਕੁਆਂਟੀਟੀ ਲੈ ਕੇ ਜਾ ਸਕਦੇ ਹੋ ਇਹ। ਤੇ ਗਗਨ ਬਨਸਪਤੀ ਇਹ ਆ ਗਿਆ ਇੱਕ ਸੌ ਸੈਂਤੀ ਰੁਪਏ ਦਾ, ਠੀਕ ਹੈ ਜੀ। ਤੇ ਆਪਣੇ ਸੈਂਸੋਡਾਈਨ ਦਾ ਜਿਹੜਾ ਫਰੈਸ਼ ਜੈਲ ਪੇਸਟ ਹੁੰਦਾ, ਠੀਕ ਹੈ, ਸੈਂਸੋਡਾਈਨ ਮਸ਼ਹੂਰ ਆ ਵੀ ਦੰਦਾ ਜਾਣਾ ਜੇ ਠੰਡਾ ਤੱਤਾ ਲੱਗਦਾ ਹੋਵੇ ਉਸ ਵਾਸਤੇ ਹੁੰਦਾ ਹੈਗਾ, ਠੀਕ ਹੈ ਜੀ। ਡੇਢ ਸੌ ਗ੍ਰਾਮ ਦੇ ਇਹ ਤਿੰਨ ਪੀਸ ਹੁੰਦੇ ਨੇਗੇ। ਜੇ ਸਿੰਗਲ ਪੀਸ ਲੈਣਾ ਤਾਂ ਢਾਈ ਸੌ ਰੁਪਏ ਦਾ ਪੈਂਦਾ ਹੁੰਦਾ ਇਹ, ਠੀਕ ਹੈ ਜੀ, ਪੈਂਦਾ ਹੁੰਦਾ। ਤੇ ਓਨਲੀ ਤੁਹਾਨੂੰ ਇਹ ਕਿੰਨੇ ਦਾ ਪਊਗਾ? ਜੇ ਸਿੰਗਲ ਲੈਣਾ ਤਾਂ ਇੱਕ ਸੌ ਪਝੱਤਰ ਰੁਪਏ ਦਾ ਪਊਗਾ, ਠੀਕ ਹੈ ਜੀ। ਜੇ ਆਪਣੇ ਤਿੰਨ ਲੈਣੇ ਨੇ ਤਾਂ ਪੰਜ ਸੌ ਵੀਹ ਰੁਪਏ ਦੇ ਇਹ ਤਿੰਨ ਪੀਸ ਪੈਣਗੇ। ਇਹ ਰੇਟ ਤੁਹਾਨੂੰ ਕਿੱਥੇ ਮਿਲੂਗਾ? ਆਧਾਰ ਸਟੋਰ ਸ਼ੇਰਪੁਰ ਮਿਲੂਗਾ, ਠੀਕ ਹੈ ਜੀ। ਤੇ ਆਪਣੇ ਕੋਲੇ ਰੂਮ ਫਰੈਸ਼ਨਰ ਨੇ, ਸੌ ਸੌ ਰੁਪਏ ਦਾ ਪੈਂਦਾ ਹੈਗਾ ਇਹ ਰੂਮ ਫਰੈਸ਼ਨਰ, ਬਹੁਤ ਫਰੈਗਨੈਂਸ ਬਹੁਤ ਵਧੀਆ ਇਹਦੀ, ਠੀਕ ਹੈ ਜੀ। ਤੇ ਦਮਪੁਰ ਦੀ ਸ਼ੂਗਰ ਆ, ਦਮਪੁਰ ਦੀ ਜਿਹੜੀ ਸ਼ੂਗਰ ਹੈਗੀ ਓਨਲੀ ਢਾਈ ਸੌ ਰੁਪਏ ਦੀ ਪੈਂਦੀ ਹੈ, ਸਲਫਰ ਫਰੀ ਹੁੰਦੀ ਹੈ, ਹਿਊਮਨ ਟੱਚ ਤੋਂ ਬਿਨਾਂ ਹੁੰਦੀ ਹੈ ਇਹ, ਮਤਲਬ ਇਹਨੂੰ ਕੋਈ ਵੀ ਮਤਲਬ ਬੰਦੇ ਨੇ ਟੱਚ ਮਸ਼ੀਨ ਨਹੀਂ ਬਣੀ ਹੁੰਦੀ ਹੈਗੀ ਤੇ ਸਲਫਰ ਫਰੀ ਹੁੰਦੀ ਹੈਗੀ। ਸਲਫਰ ਜਿਹੜਾ ਚਿੱਟਾ ਜਿਹਾ ਪਾਊਡਰ ਹੁੰਦਾ ਉਹ ਤੋਂ ਫਰੀ ਹੁੰਦੀ ਹੈਗੀ ਤੇ ਨੋ ਐਸਿਡ ਨੋ ਕੈਮੀਕਲ, ਬਿਨਾਂ ਕੈਮੀਕਲ ਤੋਂ ਹੁੰਦੀ ਆ, ਠੀਕ ਹੈ, ਸ਼ੁੱਧ ਹੁੰਦੀ ਹੈਗੀ। ਤੇ ਜਿਵੇਂ ਆਪਣੀ ਬੋਰੀ ਵਾਲੀ ਸ਼ਾਮ ਇਹ ਤੋਂ ਵਧੀਆ ਹੁੰਦੀ ਹੈਗੀ ਤੇ ਢਾਈ ਸੌ ਰੁਪਏ ਦੀ ਪੈਂਦੀ ਹੈਗੀ ਇਹ ਪੰਜ ਕਿਲੋ ਦੀ ਪੈਕਿੰਗ, ਠੀਕ ਹੈ ਜੀ। ਆਉਣਾ ਕਿੱਥੇ ਆ ਤੁਸੀਂ? Sherpur Aadhaar store, Katran road, near bus stand, ਠੀਕ ਹੈ ਜੀ। ਨੇੜੇ ਸਾਡੇ ਬੱਸ ਸਟੈਂਡ ਹੈਗਾ, ਉਹਦੇ ਸਾਹਮਣੇ ਹੀ ਹੈਗਾ ਆਧਾਰ ਸਟੋਰ। ਪਲੀਜ਼ ਵੀਡੀਓ ਨੂੰ ਸ਼ੇਅਰ ਕਰ ਦਿਓ, ਜੇ ਸ਼ੇਅਰ ਕਰੋਗੇ ਤੁਹਾਨੂੰ ਦੋ ਪਰਸੈਂਟ ਹੋਰ ਵੀ ਐਕਸਟਰਾ ਦਿੱਤਾ ਜਾਊਗਾ, ਠੀਕ ਹੈ ਜੀ। ਤੁਸੀਂ ਇੱਥੇ ਆ ਕੇ ਸਾਨੂੰ ਸਕਰੀਨਸ਼ਾਟ ਤੇ ਆਪਣਾ ਸਟੇਟਸ ਲਾ ਸਕਦੇ ਹੋ ਤੇ ਆਪਣੇ ਜਿਹੜੇ ਫੇਸਬੁੱਕ ਦਾ ਤੇ ਇੰਸਟਾਗ੍ਰਾਮ ਦਾ ਚੈਨਲ ਨੂੰ ਸਬਸਕ੍ਰਾਈਬ ਕਰਨਾਗਾ, ਠੀਕ ਹੈ, ਉਹਦਾ ਸਕਰੀਨਸ਼ਾਟ ਦਿਖਾਉਣਾਗਾ, ਤੁਹਾਨੂੰ ਦੋ ਪਰਸੈਂਟ ਹੋਰ ਵੀ ਐਕਸਟਰਾ ਦਿੱਤਾ ਜਾਊਗਾ। ਆਉਣਾ ਕਿੱਥੇ? ਸ਼ੇਰਪੁਰ ਆਧਾਰ ਸਟੋਰ। ਜੀ ਆਇਆਂ ਨੂੰ।